के गांव बगरोल में गांग से एक दिल दहला देने वाला मामला सामने आया है जहां पर की बीती रात चार लोगों की नकली शराब पीने के चलते मौत हो गई मृतकों के नाम भोला सिंह निर्मल सिंह प्रगट सिंह जगजीत सिंह हैं चारों नौजवान दलित परिवार से संबंधित थे और बताया जा रहा है की एक ही रात में इन्होंने नकली शराब पी जिसके चलते चारों की मौत हो गई नई जानकारी जह भी निकल कर सामने आई कि बीती रात हुई नकली शराब की सप्लाई से के चलते जहां पर चार लोगों की मौत हो गई वहीं पर इसी गांव के के दलित परिवार दो नौजवान संगरूर सिविल अस्पताल में दाखिल हैं जिनकी हालत काफी नाजुक बताई जा रही है मीडिया ने जब मृतक लोगों के परिजनों से बात की तो उन्होंने बताया कि यह लोग शराब तो पहले भी पीते थे लेकिन इस तरह की कोई प्रॉब्लम नहीं आई सुबह ही इनको खून की उल्टी आने लगी और फिर सिविल हॉस्पिटल संगरूर में दाखिल करवाया गया ਯਾਹਾਂ ਪਰ 10 ਵਿੱਚੋਂ 4 ਲੋਕਾਂ ਦੀ ਮੌਤ ਹੋ ਗਈ ਔਰ 3 ਲੋਕਾਂ ਦਾ ਇਲਾਜ ਚੱਲ ਰਿਹਾ ਹੈ। ਹਾਂ ਜੀ ਸਰ ਸਾਹਮਣੇ ਦੇਖੋ ਸਤੋਵਰ ਨਾਮ ਜੀ ਡਾਕਟਰ ਰਾਹੁਲ ਸਰ ਕਿੰਨੇ ਪੇਸ਼ੈਂਟ ਆਏ ਨੇ ਕਿੱਥੋਂ ਆਏ ਨੇ ਕੀ ਪ੍ਰੋਬਲਮ ਲੱਗੀ ਹੈ ਸਾਡੇ ਕੋਲੇ 3 ਪੇਸ਼ੈਂਟ ਆਏ ਨੇ ਲਗਭਗ 11 ਦੇ ਕਰੀਬ ਜਿਹੜੇ ਗੁਜਰਾਤੋਂ ਆਏ ਨੇ ਵਿਦ ਅਲਾਈਡ ਹਿਸਟਰੀ ਆਫ ਮੀਥਨੋਲ ਪੌਇਜ਼ਨਿੰਗ ਉਹ ਸਾਡੇ ਆਈ ਸਰਜਨ ਨੇ ਤਿੰਨੇ ਚੈੱਕ ਕਰ ਲਏ ਸਾਡੇ ਜਿਹੜੇ ਸੈਕਟ੍ਰਿਸਟ ਹੈ ਅਸੀਂ ਉਹਨਾਂ ਨੂੰ ਵੀ ਬੁਲਾ ਲਿਆ ਔਰ ਫਿਜ਼ੀਸ਼ੀਨ ਦੇ ਵੀ ਦੇਖ ਲਏ ਉਹ ਤਿੰਨਾਂ ਵਿੱਚੋਂ ਇੱਕ ਪੇਸ਼ੈਂਟ ਇਦਾਂ ਦਾ ਲਾਡੀ ਨਾਮ ਦਾ ਜਿਹੜੇ ਸਾਡੇ ਆਈ ਸਚਨ ਕਹਿ ਰਹੇ ਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹਦੀ ਆਈਸ ਤੇ ਅਸਰ ਹੋ ਗਿਆ ਆਈ ਸਰਜਨ ਨਾਲ ਖੜੇ ਨੇ ਤੇ ਬਾਕੀ ਹਲੇ ਉਹ ਅਸੈਸ ਕਰ ਰਹੇ ਆ ਤੇ ਸਾਨੂੰ ਜੇ ਜ਼ਰੂਰਤ ਪਈ ਤਾਂ ਇਹਨਾਂ ਦੀ ਅਸੀਂ ਇੱਕ ਵਾਰ ਆਈ ਡਿਪਾਰਟਮੈਂਟ ਮੈਡੀਕਲ ਕਾਲਜ ਪਟਿਆਲਾ ਭੇਜਾਂਗੇ ਪ੍ਰੋਪਰ ਅਸੈਸਮੈਂਟ ਵਾਸਤੇ ਮੈਮ ਯੂ ਗੁੱਡ ਨੇਮ ਸ਼ਵੀਨਾ ਗਰਕ ਮੈਮ ਜਿਹੜਾ ਲਾੜੀ ਨਾਮ ਦਾ ਪੇਸ਼ੈਂਟ ਆ ਇਸ ਦੇ ਪ੍ਰੋਬਲਮ ਦੱਸ ਕਿੰਨੇ ਕ ਪ੍ਰੋਬਲਮ ਹੈਗੇ ਆ ਦੇਖੋ ਜਿਹੜੇ ਮਥੇ ਨੋਲ ਪੌਇਜ਼ਨਿੰਗ ਦੇ ਸਿੰਟਮਸ ਹੁੰਦੇ ਆ ਔਰ ਸਾਈਨਸ ਹੁੰਦੇ ਆ ਉਹਦੇ ਵਿੱਚੋਂ ਕਾਫੀ ਹੈ ਜੋ ਲੱਗ ਰਹੇ ਆ ਉਹਨਾਂ ਨੂੰ ਵਿਜ਼ਨ ਤੋਂ ਪ੍ਰੋਬਲਮ ਆ ਮਤਲਬ ਪਰਦਾ ਦੇਖਣਾ ਪਊਗਾ ਪਿੱਛੇ ਫਿਰ ਪਤਾ ਚੱਲੇਗਾ ਕਿ ਕਿੰਨਾ ਹੈ ਇਫੈਕਟ ਜਿਹੜੇ ਬਾਕੀ ਦੋ ਪੇਸ਼ੰਮ ਨੇ ਉਹ ਠੀਕ ਨੇ ਬਾਕੀ ਦੋ ਠੀਕ ਹੈ ਫਿਲਹਾਲ ਬਟ ਅੰਡਰ ਆਬਜ਼ਰਵੇਸ਼ਨ ਰੱਖਨੇ ਪੈਣਗੇ ਲੇਟ ਇਫੈਕਟਸ ਵੀ ਆਉਂਦੇ ਆ ਮੀਥਨੋਲ ਦੇ ਕਿਤੇ ਲਾਜੀ ਦਾ ਕੰਫਰਮ ਕਰ ਰੋਗਾ ਜਾਂ ਇਹਨੂੰ ਅੱਗੇ ਵੀ ਸ਼ਿਫਟ ਕਰਨਾ ਪੈ ਸਕਦਾ ਪੈ ਸਕਦਾ ਰੈਟੀਨਾ ਦੀ ਫੋਟੋ ਚਾਹੀਦੀ ਹੁੰਦੀ ਹੈ ਜਿਹੜੀ ਇਹ ਵਾਲੀ ਮਸ਼ੀਨ ਹੈ ਆਪਾਂ ਨੂੰ ਮੈਡੀਕਲ ਕਾਲਜਿਸਟ ਹੀ ਮਿਲਦੀ ਹੈ ਤਾਂ ਉਸ ਚੀਜ਼ ਲਈ ਇਹਨਾਂ ਨੂੰ ਰੈਫਰ ਕਰਨਾ ਪੈ ਸਕਦਾ ਫॉर ਫਰਦਰ ਇਨਵੈਸਟੀਗੇਸ਼ਨਸ ਦੂਸਰੇ ਰਾਤ ਨੇ ਕਿੰਨੇ ਪੇਸ਼ੰਗਾਂ ਨੇ ਦਿੱਕਾ ਲਾ ਦਿੱਨਾ ਚਲ ਅ ਸਾਡੇ ਕੋਲ ਟੋਟਲ 7 ਬੰਧਾਈ ਨੇ ਜੀ 4 ਦੀ ਡੈਥ ਹੋ ਚੁੱਕੀ ਐ ਤੇ 3 ਪੇਸ਼ੰਟ ਸਾਡੇ ਕੋਲੇ ਐਡਮਿਟ ਨੇ ਇਸ ਤਰ੍ਹਾਂ ਸਰ ਅੱਜ ਇਹਨਾਂ ਦੇ ਐਡਮਿਟ ਨੇ ਉਹਨਾਂ ਦੇ ਕੀ ਹੋ ਰਿਹਾ ਹੈ ਇੱਕ ਪੇਸ਼ੰਟ ਦੇ ਅੱਖਾਂ ਦਾ ਪ੍ਰੋਬਲਮ ਦੱਸਿਆ ਸੀ ਹਾਂ ਦੇਖੋ ਜੀ ਜਿਹੜਾ ਹੈਗਾ ਉਹ ਦੱਸ ਦੇ ਪਿਆਗਾ ਵੀ ਮੈਨੂੰ ਕੋਈ ਅੱਖਾਂ ਵਿੱਚ ਦਰਦ ਦਾ ਪੇਨ ਆ ਰਿਹਾ ਹੈਗਾ ਅਸੀਂ ਆਈ ਸਪੈਸ਼ਲਿਸਟ ਨੂੰ ਚੈੱਕਅਪ ਕਰਾਤਾਗਾ ਉਹਨਾਂ ਨੂੰ ਰੈਫਰ ਕੀਤਾ ਪਿਛਲੇ ਮੈਨੂੰ ਸਹੀ ਮੈਂ ਵੀ ਕੋਈ ਹੋਰ ਪੇਸ਼ੰ ਨੂੰ ਕੋਈ ਪ੍ਰੋਬਲਮ ਦਾ ਕੋਈ ਪ੍ਰੋਬਲਮ ਵਾਲੀ ਹਾਂ ਉਹ ਮੈਨੂੰ ਪਹਿਲਾਂ ਮੈਂ ਗੱਲ ਕੀਤੀ ਹੈ ਉਹ ਕਹਰੇਗਾ ਵੀ ਮੈਂ ਕਨਫਿਊਜ਼ ਜਾਗਾ ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ ਮੈਂ ਕਿਤੇ ਪਿਆ ਮੈਨੂੰ ਕੀ ਹੋਏਗਾ ਸਭ ਜਿਹੜਾ ਮਾਮਲਾ ਸਾਹਮਣੇ ਆਇਆਗਾ ਉਹਦੇ ਚ ਨਕਲੀ ਸ਼ਰਾਬ ਦੱਸੀ ਜਾ ਰਹੀ ਹੈ ਤਾਂ ਹੁਣ ਕੋਈ ਜਾਂਚ ਪਤਾ ਲੱਗੇ ਕਿਸ ਤਰ੍ਹਾਂ ਦੀ ਸ਼ਰਾਬ ਜਿਹੜੀ ਕੀਤੀ ਗਈ ਹੈ ਨਹੀਂ ਦੇਖੋ ਇਹ ਪਰਸਾ ਜੀ ਕੁਝ ਨਹੀਂ ਕਰ ਸਕਦੇ ਸਾਡਾ ਕੰਮ ਤਾਂ ਮਰੀਜ਼ ਦੀ ਜਾਨ ਬਚਾਉਣ ਤੇ ਇਲਾਜ ਕਰਨਾ ਹੈ ਉਹ ਸੀ ਕਰ ਰਹੇਗੇ ਉਹ ਜਿਹੜੀ ਵੱਖਰੀ ਜਾਂਚ ਏਜੰਸੀ ਹੈਗੀ ਉਹ ਆਪਣਾ ਨਾ ਪਾਰਟ ਹੈ ਉਹ ਜਿਸ ਤਰ੍ਹਾਂ ਠੀਕ ਹੈ ਸਰ ਨਹੀਂ ਕਰ ਸਕਦੇ ਅਤੇ ਸਾਹਮਣੇ ਦੇਖੋ ਕੀ ਨਾਮ ਆ ਤੁਹਾਡਾ ਜੀ ਗਰਜੀਤ ਕੌਰ ਜੀ ਕਿਹੜਾ ਪਿੰਡ ਆ ਜੀ ਗੁਜਰਾ ਜੀ ਹਾਂ ਤਾਂ ਕੀ ਹਾਸਾ ਹੋਇਆ ਕਿ ਜਿਹੜੇ ਜਿੰਨੇ ਡੈਥ ਹੋਈ ਆ ਤੁਹਾਡੇ ਕੀ ਲੱਗਦੇ ਸੀ ਉਹ ਮੇਰੇ ਘਰ ਆਇਆ ਤੇ ਕੀ ਨਾਮ ਸੀ ਉਹਨਾਂ ਦਾ ਭਰਗਤ ਸਿੰਘ ਜੀ ਤੇ ਦੂਜੇ ਭਰਾ ਦਾ ਕੀ ਨਾਮ ਸੀ ਨਿਰਮਲ ਸਿੰਘ ਦੋਨੇ ਸਕੇ ਭਰਾ ਸੀ ਹਾਂ ਵੀਰ ਜੀ ਜੁੜ ਪਤਾ ਜੀ ਪਹਿਲਾਂ ਵੀ ਸ਼ਰਾਬ ਪੀਂਦੇ ਸੀ ਨਾ ਜੀ ਅੰਨੀ ਨੂੰ ਥੋੜੀ ਥੋੜੀ ਪੀਂਦੇ ਸੀ ਕੱਲ ਕੀ ਹੋਇਆ ਪੂਰੀ ਗੱਲ ਆਸਦਾ ਨਹੀਂ ਵੀਰ ਜੀ ਮੈਂ ਤਾਂ ਕੱਲ ਦਿਹਾੜੀ ਤੇ ਗਈ ਹੋਈ ਸੀ ਮਾਗਰੋਂ ਮੈਂ ਦੋ ਨਹੀਂ ਕਿਤਾ ਤੁਹਾਨੂੰ ਵੀ ਪਤਾ ਲੱਗਿਆ ਆਥ ਨੇ ਬਸ ਉਲਟੀ ਕਰੀਏਗੀ ਹੋਰ ਕੁਝ ਨਹੀਂ ਹੋਇਆ ਉਹ ਤੋਂ ਬਾਅਦ ਕੀ ਜਾਣਕਾਰੀ ਮਿਲੀ ਕੀ ਹੋਇਆ ਕਿਵੇਂ ਹੋਇਆ ਉਹ ਤੋਂ ਕੋਈ ਜਾਣਕਾਰੀ ਨਹੀਂ ਵੀਰੇ ਮੇਰੇ ਬੱਸ ਪਰਿਵਾਰ ਚ ਕੋਣ ਕੋਣਾ ਮਤਰਾ ਅਸੀਂ ਪੰਜ ਸੀਤੇ ਵੀਰੇ ਤਿੰਨੇ ਕਾਕੇ ਨੇ ਮੇਰੇ ਦੋ ਜੀ ਉਸ ਹੀ ਆਪਦੇਗੇ ਅੱਛਾ ਹਾਂ ਤਿੰਨ ਬੱਚੇ ਨੇ ਤੁਹਾਡੇ ਹਾਂ ਕਿੰਨੇ ਕਿੰਨੇ ਵਾਰਾ ਬੱਚਾ ਨੇ ਆਹ ਕਰਦਣੇ ਵੀਰੇ ਮੰਨ ਤੱਕ ਕਿੰਨੇ ਨੇ ਕਿਸ ਤਰੀਕੇ ਨਾਲ ਦੇਖਦੇ ਹੋ ਤੁਹਾਡੇ ਤੇ ਤੁਹਾਡੇ ਦਿਓਰ ਸੀ ਇਹ ਜੇਡ ਸੀ ਉਹ ਇਹ ਦਿਓਰ ਵੀਰੇ ਜਿਹੜਾ ਛੋਟਾ ਤੇ ਨਰਮਲ ਤੇ ਮੇਰੇ ਦਿਓਰ ਤੇ ਉਹ ਜਿਹੜਾ ਬੱਤ ਵੀਰੇ ਜੈ ਜੌਰ ਲਾਲਾ ਚਾਹ ਕੋਈ ਸੀ ਨਾਲ ਇੱਕੋ عمر ਸੀ ਇੱਕੋ ਉਮਰ ਤੇ ਨਾਲ ਜਦੋਂ ਇੱਕੋ ਘਰ ਚ ਦੋ ਮੁੱਤਾਂ ਹਿਆਂ ਨੇ ਮੈਂ ਤਾਂ ਨੁਕਸਾਨ ਜਾਂ ਜੋ ਮਾਰ ਕੇ ਨੂੰ ਸਮਝਦੇ ਕਿਸ ਤਰੀਕੇ ਨਾਲ ਦੇਖਦੇ ਆ ਵੀ ਵੱਡਾ ਨੁਕਸਾਨ ਹੋਇਆ ਹੁਣ ਮੰਗ ਨਾ ਨੁਕਸਾਨ ਤਾਂ ਵੀਰੇ ਹੋਈ ਆ ਜਦੋਂ ਹੁਣ ਇਸ ਬੱਚੇ ਕਿਵੇਂ ਪਾਲਾਂਗੇ ਅਸੀਂ ਦੋਏ ਪਾਈਆਂ ਦੇ ਛੋਟੇ ਛੋਟੇ ਬੱਚੇ ਨੇ ਹੁਣ ਮੇਰੇ 250 ਰੁਪਏ ਦਿਹਾੜੀ ਨਾਲ ਮੇਰੇ ਕੀ ਬਣੂਗਾ ਮੈਂ ਸਰਕਾਰ ਤੋਂ ਮਦਦਤ ਮੰਗਣੀ ਆ ਬਸ ਮੈਂ ਤਾਂ ਹੋਰ ਕੁਝ ਨਹੀਂ ਮੇਰੀ ਮਦਦ ਕਰਨੀ ਚਾਹੀਦੀ ਆ ਸਰਕਾਰ ਨੂੰ ਮੈਨੂੰ ਤੇ ਮੇਰੇ ਦੌਰ ਨੂੰ ਪਾਲਣਗੇ ਹੁਣ ਮੈਂ ਇੱਧਰ ਵੀ 250 ਰੁਪਏ ਦਿਹਾੜੀ ਸਰਦਨ ਕੱਟਾ ਢੋ ਕੇ ਚੜੀ ਹੱਥ ਨੇ ਫੇਰ ਧੰਦੇ ਕਰਨੇ ਨੇ ਤਾਂ ਠੀਕ ਆ ਜੋ ਕੱਲ ਕਰਿਆ ਨੇ ਉਹੋਂ ਕੀ ਜਦੋਂ ਕੱਲ ਕਰਿਆ ਨੇ ਠੀਕ ਸੀ ਹਾਂ ਠੀਕ ਠਾਕ ਤੇ ਵੀਰਾਂ ਠੀਕ ਠੀਕਾ ਸ਼ਾਮ ਨੂੰ ਕਰਿਆ ਨੇ ਹਾਂ ਕਰਿਆ ਦਿਨ ਕਰੋ ਬਈ ਅੱਥ ਨੇ ਹੋਈ ਵੀਰੇ ਸ਼ਾਮ ਹਾਂ ਸ਼ਾਮ ਉਲਟੀ ਜਲਦੀ ਕਰੀਏ ਕੀ ਕਰੀਏ ਉਲਟੀ ਕਰੀ ਵੀਰੇ ਬਸ ਮੈਂ ਜਿਹਨੂੰ ਖੇਤੋਂ ਆਈਆਂਗੀ ਮਟਰ ਤੋੜ ਕੇ ਖੇਤ ਗਈ ਹੋਇ ਤੇ ਮੈਂ ਦਿਹਾੜੀ ਕਰਨੀ ਉਲਟੀ ਕਰਕੇ ਬੈਠਾ ਹਾਂ ਨਹੀਂ ਉਧਰ ਲੈ ਕੇ ਵੀਰੇ ਮੇਰਾ ਨਬਲਜੀਤ ਕੌਰ ਆਈ ਹਾਂ ਜਿੰਨ ਦੀ ਰਥੂਈ ਆ ਕੀ ਨਾਪ ਸੀ ਤੁਹਾਡੇ ਕੀ ਲੱਗਦੇ ਸੀ ਮੇਰੇ ਜੇਠ ਲੱਗਦੇ ਸੀ ਉਹਨਾਂ ਨਾਲ ਜੀ ਭੋਲਾ ਸੁਨਿੱਤੀ ਗਿਆ ਕਦੋਂ ਪਤਾ ਲੱਗਿਆ ਤੁਹਾਨੂੰ ਉਹਨਾਂ ਨੂੰ ਸਾਨੂੰ ਵੀ ਸਵੇਰੇ ਪਤਾ ਲੱਗਿਆਗਾ ਜਦੋਂ ਕਹਿੰਦੇ ਮੇਰੇ ਦਰਦ ਹੁੰਦਾਗਾ ਕਦੇ ਕਹਿੰਦੇ ਤੇ ਮੇਰੇ ਸਿਰ ਤੋਂ ਖਦਾਈ ਫਿਰ ਇਹ ਸੀ ਕਹਿ ਵੀ ਚੱਲ ਡਾਕਟਰ ਨੂੰ ਦਿਖਾ ਦਿੰਨੇ ਆ ਫਿਰ ਉਹਨੂੰ ਡਾਕਟਰ ਨੂੰ ਦਿਖਾਇਆ ਉਹਨੂੰ ਹਾਂਜੀ ਕਰਵਾਸੈਂ ਇੰਨ ਕਰੀ ਗਿਆ ਮੇਰਾ ਜੀ ਕੁਛ ਨਹੀਂ ਦੁਖਦਾ ਮੇਰਾ ਠੱਡ ਦੁਖ ਰਿਆ ਬਸ ਇੰਨ ਕਰੀ ਗਿਆ ਸਾਰੇ ਜਿਹੜੇ ਪਰਿਵਾਰਾਂ ਦੀ ਨੌਜਵਾਨਾਂ ਦੀ ਮੌਤ ਹੋਈ ਹੈ ਇਕੱਠੇ ਇਕੱਠੇ ਘਰ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਹਾਂ ਹੀ ਸਾਨੂੰ ਬਾਅਦ ਚ ਪਤਾ ਲੱਗੇ ਜਦੋਂ ਇਹ ਮੁੱਕ ਗਈ ਤੇ ਫਿਰ ਪਤਾ ਲੱਗੇ ਸੀ ਸਾਨੂੰ ਇਹਨਾਂ ਦਾ ਬਾਅਦ ਚ ਕੀ ਨੇ ਦੱਸਿਆ ਇਕੱਠੇ ਸ਼ਰਾਬੀ ਦੇ ਸੀ ਔਰ ਕਿਸ ਨੇ ਦੱਸਿਆ ਤੇ ਸਾਨੂੰ ਐ ਨਹੀਂ ਪਤਾ ਹੀ ਕਿਹਨ ਦੱਸਿਆ ਜਦੋਂ ਮੁੰਡਿਆਂ ਨੇ ਸਾਨੂੰ ਇੰਨੀ ਸੁਰਤ ਨਹੀਂ ਰਹੀ ਵੀ ਕਿਹਨੇ ਦੱਸਿਆ ਕਿਹਦੇ ਨਾਂ ਦੱਸਿਆ ਬੋਨਾ ਸਿੰਘ ਦੇ ਪਰਿਵਾਰ ਚ ਕੌਣ ਕੌਣ ਆ ਜੀ ਇਹਨਾਂ ਦੀ ਇੱਕ ਲੜਕੀ ਹੈ ਇੱਕ ਬੇਟਾ ਗਾ ਇੱਕ ਬੇਟਾ ਗੁਜਰ ਗਿਆ ਸੀ ਪਹਿਲਾਂ ਹਾਈ ਇਕ ਵਾਰ ਸਨ ਇਹ ਪਤਨੀ ਨੂੰ ਸ਼ਰਾਬ ਤਾਂ ਪਹਿਲਾਂ ਵੀ ਪਿੰਦੇ ਸੀ ਪਰ ਇਹ ਸ਼ਰਾਬ ਨੇ ਪਤਾ ਹਾਂ ਹਾਂ ਪਹਿਲਾਂ ਤਾਂ ਹੀ ਪਿੰਦੇ ਸੀ ਪਹਿਲਾਂ ਐਵੇਂ ਤਾਂ ਨਹੀਂ ਪਿੰਦੇ ਸੀ ਜਿਵੇਂ ਹੁਣ ਇਹਨਾਂ ਨੇ ਹੁਣ ਦਿੱਤੀ ਹੈ ਇਹ ਸ਼ਰਾਬ ਮਾਂ ਕੀ ਕਰਦਾ ਪਰਿਵਾਰ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਸੰਤਨਾਂ ਨੂੰ ਸ਼ਰਾਬ ਪੀਣਾ ਚਾਹੀਦਾ ਈ ਇਹ ਨਹੀਂ ਪਰਿਵਾਰ ਨੂੰ ਠੀਕ ਹੈ ਕਿ ਨਾਮ ਇਹ ਵੀ ਜੀ ਬਲਬੀਰ ਸਿੰਘ ਜੀ ਪਿੰਡ ਕਿਹੜਾ ਜੀ ਪਿੰਡ ਗੁਜਰਾ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪਿੰਡ ਦੇ ਵਿੱਚ ਮੋਤਾਂ ਹੋਈਆਂ ਨੇ ਕਿਸ ਕਾਰਨ ਹੋਈਆਂ ਇਹ ਹੋਈਆਂ ਤਾਂ ਵੀਰ ਜੀ ਇਹ ਬਹੁਤ ਗਲਤ ਨੇ ਮੋਤਾਂ ਪਰ ਇਹ ਆਪ दारू ਪਿੰਦੇ ਦੋ ਜਣੇ ਤਾਂ ਇੱਕ ਮਸ਼ੀਨ ਤੋਂ ਆਏ ਸੀ ਬਾਹਰੋਂ ਮੋਤਾਂ ਚਾਰੇ ਇਕੱਠੀਆਂ ਹੋਈਆਂ ਨੇ ਸਾਡੇ ਕੀ ਕੰਮ ਕਰਦੇ ਸੀ ਜੇ ਕੰਮ ਦਿਹਾੜੀ ਦਾਪਾ ਕਰਦੇ ਸੀ ਸਾਰੇ ਹਾਂਜੀ ਕਿੰਨੀ ਕਿੰਨੀ ਉਮਰ ਦੇ ਸੀ ਉਮਰ ਦੇ 40 ਸਾਲ ਤੋਂ ਛਲੇ ਛੱਲੇ ਦੀ 40 45 ਸਾਲ ਤੋਂ ਛਲੇ ਛੱਲੇ ਸਾਰੇ ਹਾਂਜੀ ਸਾਰੇ ਵਿਆਹੇ ਹੋਏ ਸੀ ਨਿੱਤ ਹਾਂ ਚਾਰੇ ਵਿਆਹੇ ਹੋਤੇ ਸੀ ਜੇ ਪਾ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਉਹਨਾਂ ਦੇ ਕੌਣ-ਕੌਣ ਹੈ ਤੇ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਮਤਲਬ ਪਰਿਵਾਰ ਪਰਿਆ ਲਿਖਿਆ ਹੈ ਨਹੀਂ ਨਾ ਗਰੀਬੀ ਹੈ ਜੀ ਚਾਰਿਆਂ ਦੇ ਗਰੀਬੀ ਹੈ ਦਿਹਾੜੀ ਦਾ ਪੱਪਾ ਕਰਦੇ ਨੇ ਨਿਆਣੀ ਜਵਾਖ ਨੇ ਜੀ ਕੋਈ ਤਾਕੜਾ ਹੈ ਨਹੀਂਗਾ ਜੀ ਉਹਨਾਂ 'ਚ ਕੋਈ ਕਿੱਦਾਂ ਹੋਈ ਆ ਮੌਤ ਤੁਹਾਨੂੰ ਪਤਾ ਲੱਗਿਆ ਇਹ ਕਹਿੰਦੇ 200 ਰੁਪਏ ਕੇ ਹੋਈ ਆ ਜੀ ਮੌਤ 200 ਰੁਪਏ ਕੇ ਹੋਈ ਆ ਮੌਤ ਚਾਰਾਂ ਦੇ ਨਾਮ ਦੱਸ ਸਕਦੇ ਚਾਰਾਂ ਦੇ ਨਾਮ ਇੱਕ ਨੂੰ ਤਾਂ ਹੀ ਪਪਾ ਇੱਕ ਨੂੰ ਮਾੜਾ ਜੀ ਇੱਕ ਨੂੰ ਭੋਲਾ ਇੱਕ ਨੂੰ ਜਗਸੀਰ ਇਹ ਸਾਰੇ ਇੱਕੋ ਪਿੰਡ ਦੇ ਨੇ ਇੱਕੋ ਪਿੰਡ ਦੇ ਗੁਜਰਾ ਪਿੰਡ ਦੇ ਭਾਜੀ ਕੁਝ ਪਤਾ ਲੱਗਿਆ ਵੀ दारू ਕਿੱਥੋਂ ਲੈ ਕੇ ਆਏ ਸੀ ਇਹ ਨਹੀਂ ਪਤਾ ਜੀ ਕਿੱਥੋਂ ਲੈ ਕੇ ਆਏ ਸੀ ਇਹਦੇ ਪਹਿਲਾਂ ਵੀ ਸੀ ਕਿ ਪਹਿਲਾਂ ਵੀ ਪਿੰਦੇ ਜੀ ਦੋ ਤਿੰਨ ਜਣੇ ਤਾਂ ਹੀ ਕੀ ਕਹਿਣਾ ਚਾਹੁੰਦੇ ਹੋ ਕੀ ਮੰਗ ਕਰਦੇ ਹੋ ਮੰਗ ਤਾਂ ਇਹ ਆਏ ਆ ਜੀ ਮੜਾ ਮੋਟਾ ਉਹਨਾਂ ਨੂੰ ਗਰੀਬਾਂ ਨੂੰ ਮਿਲ ਜੇ ਕੁਝ ਮਦਦ ਕਰੀ ਜਾ ਮਦਦ ਕਿੱਥੀ ਆਵੇ ਮੋੜੀ ਮੁੱਟੀ ਦੇਖੋ ਪਰਵਾ ਪਿੰਡ ਦੇ ਵਿੱਚ ਕਿਦਾਂ ਦਾ ਮਾਹੌਲ ਹੈ ਹਾਂ ਖਰਾਬ ਹੈ ਜੀ ਮਾਹੌਲ ਪਿੰਡ ਦੇ ਵਿੱਚ ਪੁਲਿਸ ਪ੍ਰਸ਼ਾਸਨ ਆ ਕੇ ਹਾਂ ਜੀ ਬਹੁਤ ਆ ਰਿਹਾ ਜੀ ਕੀ ਕਰ ਕਰਕੇ ਗਏ ਨੇ ਕਾਰਵਾਈ ਹਾਂ ਜੀ ਛਾਣ ਮੀਰ ਚੱਲ ਰਹੀ ਹੈ ਜੀ ਜੋ ਲੈ ਗਏ ਕੁਝ ਫੜ ਕੇ ਜਿਹੜੇ दारू ਕਹਿੰਦੇ ਵੀ दारू ਵੇਚਦੇ ਨੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਤੇ ਫੜ ਕੇ ਕੁਤੀ ਬੋਲ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਗਰਮੀਤ ਸਿੰਘ ਹੈ ਜੀ ਹਾਂ ਕਿੱਥੋਂ ਆਏ ਹੋ ਤੁਹਾਡੇ ਕੀ ਲੱਗਦੇ ਸੀ ਇਹ ਕੀ ਨਾਮ ਸੀ ਇਹਨਾਂ ਦਾ ਮੇਰਾ ਪਿੰਡ ਹੈ ਲੱਡਾ ਜੀ ਹਾਂਜੀ ਮੇਰਾ ਸਾਲਾ ਤੇ ਜੀ ਵੱਡਾ ਅੱਛਾ ਜੀ ਤੇ दारू ਇਹ ਪਹਿਲਾਂ ਪੀਂਦੇ ਤੇ ਜੀ ਹਾਂਜੀ ਹੁਣ ਪਰ ਹੁਣ ਘਟੇ ਹੋਏ ਤੇ ਜੀ ਹਾਂਜੀ ਹੁਣ ਕੀ ਪਤਾ ਹੁਣ ਕਹੀ ਜੀ ਦਾਰੂ ਆਈ ਜਾਂ ਨਾ ਆਈ ਜੀ ਹੁਣ ਨੁਕਸਾਨ ਤਾਂ ਹੁਣ ਇਹਨਾਂ ਨੂੰ ਪਤਾ ਵੀ ਕਿੰਨੇ ਕੁ ਮਤਲਬ ਲੱਗ ਹੋ ਗਏ ਜੀ ਇੱਕੋ ਸ਼ਰਾਬ ਦੇ ਨਾਲ ਪਿੰਡ ਚ ਚਾਰ ਜਣੇ ਦੀ ਮੌਤ ਹੋ ਗਈ ਦੋ ਬਿਮਾਰ ਵੀ ਨੇ ਕੀ ਲੱਗਦਾ ਸ਼ਰਾਬ ਚ ਜ਼ਹਿਰ ਸੀ ਜ਼ਹਿਰੀਲੀ ਸੀ ਕਿਹੜੀ ਅਸੀਂ ਜ਼ਹਿਰੀਲੀ ਤੀ ਜਿਹੜੀ ਫਿਰ ਮਰੇ ਨੇ ਜੀ ਠੀਕ ਹੈ ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਪੰਚਾਇਤ ਨੂੰ ਵੀ ਪਤਾ ਸ਼ਰਾਬ ਕੌਣ ਵੇਚਦੇ ਨੇ ਪੁਲਿਸ ਨੂੰ ਵੀ ਪਤਾ ਕਿਉਂ ਕਾਰਵਾਈ ਨਹੀਂ ਕਰਦੇ ਉਹ ਚੀਜ਼ ਨੂੰ ਕਿਵੇਂ ਦੇਖਦੇ ਉਹਨਾਂ ਦੇ ਫਿਰ ਹੋਣੀ ਚਾਹੀਦੀ ਹੈ ਕਾਰਵਾਈ ਜੀ ਠੀਕ ਹੈ ਬਾਈ ਜੀ ਆਇਆ ਵਾ ਕੀ ਨਾਮ ਹੈ ਵੀਰੇ ਰਾਮਨ ਸਿੰਘ ਵੀ ਜਿੱਥੇ ਦੇ ਰਹਿਣਾ ਗੁਜਰਾਂ ਦੀ ਜਿਹਨਾਂ ਦੀ ਡੈਥ ਹੋਈ ਹੈ ਤੁਹਾਨੂੰ ਕੀ ਲੱਗਦਾ ਸੀ ਫਾਦਰ ਸਾਹਿਬ ਜੀ ਕਿੰਨੇ ਕੀ ਟਾਈਮ ਤੋਂ ਸ਼ਰਾਬ ਪੀਂਦੇ ਸੀ ਜਿਹੜੀ ਜਾਂ ਕੰਦ ਤੋਂ ਮੁਤਾਬਕ ਕਿਵੇਂ 24 ਤੋਂ 25 ਸਾਲਾਂ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਵੀ ਸ਼ਰਾਬ ਦੀ ਤੁਹਾਨੂੰ ਕਿ ਨਹੀਂ ਸ਼ਰਾਬ ਦਾ ਨਹੀਂ ਪਤਾ ਹੈਗਾ ਕੀ ਮੰਗ ਕਰਦੇ ਵੀਰੇ ਇਹੀ ਮੰਗ ਕਰਦੇ ਆ ਮਤਲਬ ਵੀ ਸਾਨੂੰ ਕੀ ਕੰਮ ਕਰਨਾ ਚਾਹੀਦਾ ਸੇ ਮੋਹ ਨਾਲ ਮਜ਼ਦੂਰੀ ਹੀ ਕਰਦੇ ਸੀ ਵੀ ਨਾਲ ਹੀ ਡੈਡੀ ਦੇ ਮਾਤਾ ਜੀ ਤੁਹਾਡੇ ਕੀ ਨਾਮ ਹੈਗਾ ਮੇਰਾ ਨਾਮ ਕਰਲੇ ਲੋ ਜੀ ਮੈਂ ਸਿੰਧਣਾ ਦੇ ਰਹਿਣ ਵਾਲੀ ਆ ਠੀਕ ਹੈ ਮੇਰੀ ਉਰੇ ਕੁੜੀ ਵਿਆਹੀ ਹੋਈ ਆ ਮੇਰੀ ਕੁੜੀ ਦਾ ਦੋਹਰ ਆ ਜਿਹੜਾ ਲਾਡੀ ਹੈਗਾ ਹਾਂਜੀ ਇਹਨੇ ਦਾਰੂ ਪੀਤੀ ਹੈ ਜੀ ਤੜਕੀ ਸਵੇਰੇ ਫਿਰ ਕੱਲ ਟਾਉਨ ਹੋਇਆ ਇਹ ਸਵੇਰੇ 4 ਵਜੇ ਉਲਟੀਆਂ ਲੱਗੀਆਂ ਨੇ ਤੇ ਬਲੱਡ ਘਟ ਗਿਆ ਫਿਰ ਡਾਕਟਰ ਤੋਂ ਟੀਕਾ ਲਵਾ ਲਿਆ ਜੀ ਹੁਣ ਕਿੱਥੇ ਨੇਗੇ ਹੁਣ ਉਹ ਸੰਗਰੂਰ ਹਸਪਤਾਲ ਚ ਦਾਖਲ ਨੇ ਜੀ ਕਿੰਨੇ ਜਾਣੇ ਦਾਖਲ ਇਸ ਪਿੰਡ ਦੇ ਇੱਥੇ ਕਾ ਜਣੇ ਦਾਖਲ ਨੇ ਦੋ ਨੇ ਦੋ ਜਣੇ ਦਾਖਲ ਨੇ ਜੀ ਚਾਰ ਜਣਾਂ ਦੀ ਮੌਤ ਹੋ ਗਈ ਮਤਲਬ ਕਿਵੇਂ ਦੇਖਦੇ ਹੋ ਸ਼ਰਾਬ ਦੀਆਂ ਖਾਲੀ ਬੋਤਲਾਂ ਤੁਹਾਡੇ ਘਰੇ ਪਈਆਂ ਨੇ ਇਹ ਉਹ ਜ਼ਹਿਰੀਲੀ ਸ਼ਰਾਬ ਆ ਜਿਹਨੂੰ ਪੀ ਕੇ ਚਾਰ ਜਣੇ ਦੀ ਮੌਤ ਹੋ ਗਈ ਤੁਹਾਡਾ ਮੁੰਡਾ ਬਿਮਾਰ ਆ ਤਾਂ ਜੋਹ ਵਰ ਕਿਨੂੰ ਸਮਝਦੇ ਥੋੜੇ ਪਿੰਡ ਦੇ ਕਹਿੰਦੇ ਬੰਦਾ ਸ਼ਰਾਬ ਵੇਚਦਾ ਪਤਾ ਨਹੀਂ ਜੀ ਇਸ ਗੱਲ ਦਾ ਦੇਖ ਮੈਂ ਤਾਂ ਪਾਸੇ ਪਿੰਡ ਤੋਂ ਆਈ ਗੀ ਮੇਰੀ ਤੋਰੇਤੀ ਵੈਹੀ ਹੋਈ ਆ ਮੇਰੀ ਮੇਰਾ ਤਾਂ ਏ ਕੜਮੇਟ ਹੈਗਾ ਪਰ ਫਿਰ ਵੀ ਸਰਕਾਰ ਦੇ ਮਨ ਤਾਂ ਉਹ ਪੁਲਿਸ ਦੇ ਅੱਖਾਂ ਥੱਲੇ ਆਉਂਦੀ ਆ ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਜੋਹ ਵਰ ਕਿਨੂੰ ਦੇਖਦਾ ਜਿਮੇਵਾਰ ਤਾਂ ਕੌਣ ਹੈ ਜੀ ਉਹੀ ਹੋਊਗਾ ਜਿਮੇਵਾਰ ਤਾਂ ਜਿਹੜਾ ਸ਼ਰਾਬ ਵੇਚਦਾ ਹੈਗਾ ਠੀਕ ਹੈ ਹਾਂ ਕੀ ਨਾਮ ਹੈ ਜੀ ਆਪਣਾ ਜਸਸੀ ਹੈ ਜਿਹੜਾ ਪਿੰਡ ਹੈ ਗੁਜਰਾ ਹੈ ਤੁਹਾਡਾ ਕੌਣ ਬਿਮਾਰ ਹੈ ਤੇ ਕਿੰਨੇ ਪਰ ਦੇ ਡੈਥ ਹੋਈ ਹੈ 4-5 ਦੀ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਿਆ ਸੰਤ ਤੜਕੇ ਪਤਾ ਲੱਗਿਆ ਜੀ ਉਲਟੀ ਕਰਦੇ ਸੀ ਜਦੋਂ ਕਿਚੀ ਦੀ ਉਲਟੀ ਆ ਰਹੀ ਸੀ ਖੂਨ ਦੀ ਖੂਨ ਜੇ ਦੀ ਉਲਟੀ ਆਈ ਹੁਣ ਕਿੱਥੇ ਨਹੀਂ ਗਈ ਹੁਣ ਦਾਖਲ ਕਰਾਇਆ ਹੋਇਆ ਜੀ ਸੰਰੂਰ ਕੀ ਨਾਮ ਹੈ ਕਹਿੰਦਾ ਲਾਡੀ ਹੈ ਜੀ ਤੁਹਾਡੇ ਕੀ ਲੱਗਦੇ ਨੇ ਦੇਵਰਾ ਜੀ ਮੇਰੇ ਕਿਵੇਂ ਦੇਖਦੇ ਕੌਣ ਦੇ ਰਿਆ ਸੀ ਨਕਲੀ ਸ਼ਰਾਬ ਉਰੀ ਵੇਚਦੇ ਨੇ ਜੀ ਬਹੁਤ ਵੇਚਦੇ ਨੇਗੇ ਇਹ ਸਰਾਬ ਕਦੋਂ ਪੀਤੀ ਸੀ ਪੀਂਦੇ ਤਾਂ ਰੋਜ਼ ਹੀ ਨੇ ਵੀ ਰਾੜੀ ਰਾਤ ਪਰਸੋ ਪੀਤੀ ਹੈਗੀ ਕਿੱਥੇ ਬਹਿ ਕੇ ਪੀਤੀ ਸੀ ਉਹਨਾਂ ਨੇ ਇੱਥੇ ਆਪਣੀ ਪੂਰੀ ਪੀਂਦੇ ਨੇ ਜੀ ਇੱਥੇ ਬਾਰੀ ਪੀਂਦੇ ਨੇ ਵੇਚ ਕੇ ਕਿੱਥੇ ਜਾਂਦੇ ਨੇ ਉਰੀ ਵੇਚਦੇ ਨੇ ਜੀ ਉਰੀ ਫੜ ਲੈਂਦੇ ਨੇ ਬੋਤਲ ਠੀਕ ਹੈ ਤਾਂ ਹੁਣ ਕਿਸ ਤਰ੍ਹਾਂ ਦੀ ਹਾਲਤ ਹੈ ਜੀ ਹਸਪਤਾਲ ਚ ਕੋਈ ਮੈਸੇਜ ਆਇਆ ਤੁਹਾਨੂੰ ਹਾਂ ਜੀ ਕਹਿੰਦੇ ਬੁਰੀ ਹਾਲਤ ਹੈ ਹਾਲੇ ਤਾਂ ਠੀਕ ਨਹੀਂ ਹੈ ਪਰ ਬੁਰੀ ਹਾਲਤਾਂ ਦੇਖਣੋਂ ਵੀ ਹਟ ਗਿਆ ਹਾਂ ਇਹ ਦੇਖਦਾ ਜਗ ਨਹੀਂ ਹੈਗਾ ਹਟ ਗਿਆ ਬੁਰੀ ਹਾਲਤ ਹੈ ਆਖਰ ਫੋਟੋ ਦਿਓ ਉਹਨਾਂ ਦੀ ਕਿੱਥੇ ਕੀ ਨਾਮ ਹੈ ਤੁਹਾਡਾ ਤੇ ਪਿੰਡ ਦੇ ਵਿੱਚ ਇੱਕ ਦੁੱਖਦਾਈ ਘਟਨਾ ਵਾਪਰੀ ਆ ਚਾਰ ਦੀ ਮੌਤ ਹੋਈ ਆ ਪੂਰੀ ਗੱਲ ਜਾਣਨਾ ਚਾਹੁੰਦਾ ਮੈਂ ਸਰਦੇਵ ਸਿੰਘ ਠੱਠਾ ਬਲਾਕ ਸਾਂਤੀ ਮੈਂਬਰ ਜਰਪੁਰ ਮੈਂ ਕਿਧਰੋਂ ਹੈ ਵਸੀ ਆ ਤੇ ਸਾਡੇ ਪਿੰਡ ਚਾਰ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਨਾਲ ਤੇ ਤਿੰਨ ਚਾਰ ਮਰੀਜ਼ ਹਾਲੀ ਸੁਖਰੂਰ ਦਾਖਲ ਨੇ ਤੇ ਉਹਨਾਂ ਦੇ ਪਤਾ ਨਹੀਂ ਵਿਚਾਰਾਂ ਦੇ ਬਚਣ ਕੀ ਨਹੀਂ ਬਚਣਗੇ ਸ਼ਰਾਬ ਜ਼ਹਿਰੀਲੀ ਸ਼ਰਾਬ ਵੇਚਦੀ ਆ ਸਭ ਨੂੰ ਪਤਾ ਪ੍ਰਸ਼ਾਸਨ ਨੂੰ ਪਤਾ ਹੈ ਪੰਚਾਇਤ ਨੂੰ ਪਤਾ ਹੈ ਕੋਈ ਕਾਰਵਾਈ ਨਹੀਂ ਹੋਏ ਕਿੱਥੋਂ ਆ ਰਹੀ ਹੈ ਸ਼ਰਾਬ ਸ਼ਰਾਬ ਤਾਂ ਖਾਨੂ ਕੀ ਪਤਾ ਕਿੱਥੋਂ ਆ ਰਹੀ ਹੈ ਸ਼ਰਾਬ ਉਹ ਤਾਂ ਹਰਿਆਣੀਆਂ ਬੋਲਦੇ ਨੇ ਇੱਥੇ ਨਜਾਇਜ਼ ਸ਼ਰਾਬ ਤਿਆਰ ਕਰਦੇ ਨੇ ਤੇ ਵੇਚਦੇ ਨੇ ਜਿਹੜੇ ਇਹ ਸਾਰੇ ਤੁਸੀਂ ਦੱਸ ਰਹੇ ਹੋ ਕਿ ਬਿਮਾਰ ਪੈਨੇ ਆ ਜਿਨ੍ਹਾਂ ਦੀ ਮੌਤ ਵੀ ਇਕੱਠੇ ਸ਼ਰਾਬ ਪੀ ਰਹੇ ਸੀਗੇ ਜਾਂ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ ਇਕੱਠੇ ਤਾਂ ਨਹੀਂ ਪੀਤੀ ਹੁੰਦੀ ਜਾਂ ਅਲੱਗ-ਅਲੱਗ ਹੀ ਪੀਤ ਸ਼ਰਾਬ ਤਾਂ ਉਸੇ ਬੰਦੇ ਦੇ ਵਿੱਚ ਹੀ ਤਾਂ ਲਈ ਹੈ ਸਾਰਿਆਂ ਨੇ ਤੇ ਇਹ ਅਗਲਾ ਕੀ ਪੀਤੇ ਦੇਖ ਕਟਣ ਵਿੱਚ ਕਿਵੇਂ ਦੇਖਦੇ ਆ ਬੇਟੇ ਸਪਲਾਇਰ ਨੇ ਉਹ ਕੱਥੀ ਸ਼ਰਾਬ ਲੈ ਕੇ ਆਉਂਦੇ ਨੇ ਕੁਛ ਨਹੀਂ ਬਤਾ ਕਿੰਨੀਆਂ ਕਿ ਪੇਟੀਆਂ ਹੁਣ ਹਜੇ ਵੀ ਸ਼ਰਾਬ ਉਹਦੀ ਘਰੇ ਹੋ ਸਕਦੀ ਆ ਵੇਚਣ ਵਾਲੇ ਦੇ ਉਹ ਹੋਰ ਵੀ ਨੁਕਸਾਨ ਹੋ ਸਕਦਾ ਉਹ ਜੀ ਨੂੰ ਵੀ ਦੇਖਦੇ ਨੇ ਸ਼ਰਾਬ ਆਉਂਦੀ ਆ ਬਾਹਰੋਂ ਸਾਰੇ ਪ੍ਰਸ਼ਾਸਨ ਦੇ ਨੱਕ ਥੱਲੇ ਆਉਂਦੀ ਆ ਸਾਰਾ ਪਤਾ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈਗਾ ਅੱਛਾ ਪੁਲਿਸ ਕਹਿ ਰਹੀ ਹੈ ਕਿ ਤੁਹਾਡੇ ਪਿੰਡ ਦਾ ਹੀ ਮੁੰਡਾ ਹੈ ਉਸ ਦੇ ਖਿਲਾਫ ਕਾਰਵਾਈ ਉਹ ਕੰਮ ਜਾ ਰਹੀ ਆ ਉਸ ਨੂੰ ਗ੍ਰਿਫਤਾਰ ਕਰਨ ਲਈ ਤਿਆਰ ਉਹਨਾਂ ਦੀਆਂ ਜਿਹੜੀਆਂ ਛਾਪੇਮਾਰੀਆਂ ਚੱਲੀਆਂ ਨੇ ਉਹੀ ਸਪਲਾਈ ਕਰਦਾ ਸੀ ਕਿ ਠੇਕੇ ਵਾਲੀ ਸ਼ਰਾਬ ਸੀ ਪੰਜਾਬ ਦੀ ਪੰਜਾਬ ਦਾਰੂ ਜਿੰਨ ਸੌਫੀਆ ਦਾਰੂ ਕਹਿੰਦੇ ਉਹ ਦਾਰੂ ਕਿ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਵੀ ਇਹ ਤੇ ਸ਼ਰਾਬ ਨੂੰ ਨਜਾਇਜ਼ ਵਿਕਦੀ ਹੈ ਪ੍ਰਸ਼ਾਸਨ ਪਹਿਲੇ ਫਰਜ਼ਾ ਰਹੇ ਉਹਨੂੰ ਉੱਥੇ ਜਾ ਕੇ ਛੜ ਦਿੰਦੇ ਸੀ ਰਸਤੇ ਜਾ ਕੇ ਲੈ ਕੇ ਪੈਸੀ ਇਹ ਸੌਫੀਆ ਸੌਫੀਆ ਸਭ ਪ੍ਰਸ਼ਾਸਨ ਨੂੰ ਕੀ ਪਤਾ ਸੌਫੀਆ ਪੀਤੇ ਉਹਨਾਂ ਨੇ ਜੇ ਪ੍ਰਸ਼ਾਸਨ ਨੂੰ ਪਤਾ ਵੀ ਸੌਫੀਆ ਪੀਤੀ ਹੈ ਤਾਂ ਪ੍ਰਸ਼ਾਸਨ ਨੂੰ ਪਤਾ ਹੈ ਵੀ ਸੌਫੀਆ ਜਾਇਜ਼ ਨਹੀਂ ਸੀ ਤੇ ਸ਼ਰਾਬ ਨੂੰ ਇਹ ਨਾ ਪ੍ਰਸ਼ਾਸਨ ਨੂੰ ਨਾ ਪਤਾ ਵੀ ਸੌਫੀਆ ਪੀਤੀ ਹੈ ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਜੀ ਕਿ ਉਹ ਕਿੱਥੋਂ ਹੀ ਹੈ ਕੀ ਮੰਗ ਕਰਦੇ ਜਿਹੜਾ ਨੌਜਵਾਨ ਤੁਸੀਂ ਕਹਿ ਰਹੇ ਹੋ ਜਿਹਦਾ ਨਾਮ ਆ ਰਿਹਾ ਹੈਗਾ ਇਹ ਪਹਿਲਾਂ ਵੀ ਦਰੂ ਦੇ ਮਾਮਲੇ ਚ ਫੜਿਆ ਗਿਆ ਜਾਂ کئی ਵਾਰੀ ਫੜੇ ਗਏ ਨੇ ਇਕੱਲਾ ਨਹੀਂ ਫੜਿਆ ਕੋਈ ਹੋਰ ਵੀ ਕਈ ਫੜੇ ਗਏ ਨੇ ਤੇ ਛੱਡ ਦਿੰਦੇ ਨੇ ਕਿਸੇ ਦੇ ਅੱਜ ਤੱਕ ਪਰਤੇ ਨਹੀਂ ਹੋਏ ਹੁਣ ਕੀ ਮੰਗ ਕਰਦੇ ਮੰਗ ਤਾਂ ਦੋਸ਼ੀਆਂ ਸਜ਼ਾ ਮਿਲਣੀ ਚਾਹੀਦੀ ਹੈ ਜੋ ਪੀੜਤ ਪਰਿਵਾਰ ਨੇ ਉਹਨਾਂ ਦੀ ਸਰਕਾਰ ਸਹਾਇਤਾ ਕਰੇ ਠੀਕ ਹੈ ਠੀਕ ਹੈ

ハーブ